ਜੁੜ ਚੁੱਕੇ ਹੋ Surinder Dhilwan YouTube channel ਦੇ ਨਾਲ ਤੇ ਆਪਾਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਜੀ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚ, ਜਿੱਥੋਂ ਆਪਾਂ ਲਾਈਵ ਤਸਵੀਰਾਂ ਦਿਖਾਉਂਦੇ ਹੈਗੇ ਆ ਤੁਹਾਨੂੰ ਕੋਟਕਪੂਰਾ ਦੀ ਮੰਡੀ ਦੇ ਵਿੱਚੋਂ ਸਬਜ਼ੀ ਦੀਆਂ। ਤੋਂ ਅੱਜ ਦਿਨ ਹੈਗਾ ਬੁੱਧਵਾਰ ਜੀ ਤੇ ਤਰੀਕ ਹੈਗੀ ਆ 3 ਦਸੰਬਰ 2025। ਲਓ ਜੀ ਵੀਰ ਪਿਆਰਿਓ ਮਿੱਤਰੋ, ਆਹ ਤੁਸੀਂ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚੋਂ ਲਾਈਵ ਤਸਵੀਰਾਂ ਜਿਹੜੀਆਂ ਉਹ ਦੇਖ ਰਹੇ ਹੈਗੇ ਹੋ। ਲਓ ਜੀ ਮਿੱਤਰ ਪਿਆਰੋ, ਆਪਾਂ ਪਹੁੰਚ ਗਏ ਆ ਇੱਧਰ ਬਾਈਆਂ ਦੇ ਕੋਲ ਤੇ ਇਸ ਤੋਂ ਪਹਿਲਾਂ ਆਪਾਂ ਜੀ Dhilwan Television ਤੋਂ ਲਾਈਵ ਕੀਤਾ ਸੀ ਮਿੱਤਰ ਪਿਆਰੋ, ਤੇ ਜਿਹਦੇ ਤੇ ਤੁਸੀਂ ਜਾਣੇ ਸੀ ਸਭ ਤੋਂ ਪਹਿਲਾਂ ਤੂੜੀ ਦੇ ਭਾਅ, ਤੂੜੀ ਦੇ ਭਾਅ ਕੀ ਕੀ ਰਹੇ, ਕੀ ਸਬਜ਼ੀਆਂ ਦੇ ਰੇਟ ਚੜੇ ਤੇ ਕੀ ਗਿਰਾਵਟ ਆਈ। ਜਿਹੜੇ ਮਿੱਤਰ ਪਿਆਰੇ ਲਾਈਵ ਆ ਚੁੱਕੇ ਆ, ਸ਼ੁਕਰੀਆ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ। Dhilwan Television ਤੇ ਤੁਸੀਂ ਜਾਣਿਆ ਸੀ ਤੂੜੀ ਦੇ ਭਾਅ 7:30 ਵਜੇ, ਤੇ ਉਸ ਤੋਂ ਬਾਅਦ ਤੁਸੀਂ Wholesale ਦੇ ਰੇਟ ਜਾਣੇ ਤੇ Retail ਦੇ ਰੇਟ ਜਾਣੇ, ਤੇ ਹੁਣ ਆਪਾਂ ਲਾਈਵ ਹੋਏ ਆ ਜੀ Surinder Dhilwan ਚੈਨਲ ਤੇ। Surinder Dhilwan ਚੈਨਲ ਦੇ ਨਾਲ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਆਹ ਲਓ ਜੀ, ਆਲੂ ਦੀ ਕੁਆਲਿਟੀ ਤੁਹਾਨੂੰ ਚੈੱਕ ਕਰਵਾ ਦਈਏ। ਚਿੱਟਾ ਆਲੂ ਆ ਨਵਾਂ, ਲਾਲ ਆਲੂ ਨਵਾਂ। ਬਾਈ ਜੀ, ਆਲੂ ਦਾ ਕੀ ਭਾਅ ਕਰਤਾ?
ਆਲੂ 20 ਰੁਪਏ ਕਿਲੋ ਜੀ।
20 ਰੁਪਏ ਕਿਲੋ ਦੋਨੋਂ ਹੀ?
ਹਾਂਜੀ ਹਾਂਜੀ,
ਸੋ ਦੋਨੋਂ ਆਲੂਆਂ ਦਾ ਭਾਅ ਜਿਹੜਾ 20 ਰੁਪਏ। ਤੇ ਪਿਆਜ਼ ਦਾ ਭਾਅ ਬਾਈ?
20 ਰੁਪਏ, 20 ਰੁਪਏ ਜੀ।
20 ਰੁਪਏ ਪਿਆਜ਼ ਦਾ ਭਾਅ ਵੀ ਜਿਹੜਾ 20 ਰੁਪਏ ਹੈਗਾ ਜੀ। ਤੇ ਇੱਧਰ ਆਂਟੀ ਬੈਠੇ ਆ ਕੱਪੜਿਆਂ ਵਾਲੇ। ਤੇ ਆਲੂ ਦਾ ਭਾਅ ਦੇਖੋ, ਨਵਾਂ ਆਲੂ, ਨਵੇਂ ਆਲੂ ਦੀ ਕੁਆਲਿਟੀ ਜਿਹੜੀ ਉਹ ਚੈੱਕ ਕਰ ਲਓ ਬਾਈ ਜੀ। ਲਾਲ ਆਲੂ ਦੀ ਕੁਆਲਿਟੀ ਹੈ ਜਿਹੜੀ ਉਹ ਚੈੱਕ ਕਰ ਲਓ। ਲਓ ਜੀ, ਪਿਆਜ਼ ਆ। ਤੇ ਤੁਸੀਂ ਦੇਖ ਰਹੇ ਹੋ ਇਸ ਵਕਤ ਕੋਟਕਪੂਰਾ ਦੀ ਸਬਜ਼ੀ ਮੰਡੀ ਚੋਂ ਲਾਈਵ ਤਸਵੀਰਾਂ ਜੀ। ਲਓ ਜੀ, ਤੁਸੀਂ ਜੁੜ ਚੁੱਕੇ ਹੋ Surinder Dhilwan ਚੈਨਲ ਦੇ ਨਾਲ ਤੇ ਆਪਾਂ
ਅਸੀਂ ਬਹੁਤ ਦੁਖੀ ਹਾਂ ਯਾਰ, ਸਾਡਾ ਕੋਈ ਹੱਲ ਕਰੋ।
ਕੀ ਹੋ ਗਿਆ ਜੀ?
ਬਸ ਘਰੋਂ ਬੇਘਰ ਹੋਏ ਫਿਰਦੇ ਆ ਵੀ ਭੈਣ ਦੀ ਦਾ ਇੱਕ ਅਪਸੈਟ ਹੋਏ ਫਿਰਦੇ ਹਾਂ, ਇਲਾਜ ਕਰਾਉਂਦਾ ਕੋਈ ਮਾਰਦਾ।
ਬਾਈ ਜੀ, ਲਾਈਵ ਚੱਲ ਰਿਹਾ, ਪਲੀਜ਼ ਸ਼ਬਦਾਂ ਨੂੰ ਥੋੜਾ ਜਿਹਾ ਗਾਲ ਨਾ ਕੱਢੋ, ਕਿਉਂਕਿ ਸਰੋਤੇ ਦੂਰੋਂ ਦੂਰੋਂ ਜੁੜਦੇ ਆਪਣੇ ਨਾਲ। ਹਾਂਜੀ, ਕੀ ਸਮੱਸਿਆ?
ਸਮੱਸਿਆ ਕੀ ਹੈ, ਇਲਾਜ ਕੋਈ ਕਰਾਉਂਦਾ ਨਹੀਂ, ਨਾ ਕੋਈ ਪੁੱਛਦਾ ਭਰਾਵਾ।
ਕੀ ਹੋਇਆ ਕੀ ਆ?
ਮੈਨੂੰ ਅਟੈਕ ਹੋਇਆ ਵਾ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਇਹ ਤਾਂ ਬਾਹਮਣ ਵਾਲਾ ਪਿੰਡ ਦਾ, ਮੈਂ ਤੁਰਿਆ ਧੱਕੇ ਖਾਂਦਾ ਕਿਤੇ ਫਰੀਦਕੋਟ ਕਿਤੇ ਕੋਟ।
ਸੋ ਬਾਈ ਜੀ ਦਾ ਅਟੈਕ ਦੀ ਪ੍ਰੋਬਲਮ ਆ ਬਾਈ ਨੂੰ, ਤੇ ਉਹਨਾਂ ਦਾ ਕਹਿਣਾ ਹੈ ਕਿ ਘਰ ਦੇ ਕੋਈ ਪੁੱਛਦੇ ਨਹੀਂ ਹੈਗੇ। ਸੋ ਜੋ ਸਰੋਤੇ ਦੇਖ ਰਹੇ ਹੈਗੇ ਆ ਇਸ ਪ੍ਰੋਗਰਾਮ ਨੂੰ, ਤੇ ਬਾਈ ਜੀ ਬੇਨਤੀ ਹੈਗੀ ਹੈ ਕਿ ਬਾਈ ਜੀ ਇੱਥੇ ਤੁਹਾਨੂੰ ਮੰਡੀ ਵਿੱਚ ਮਿਲ ਜਾਣਗੇ, ਤੇ ਵੀਰ ਭਰਾ ਜੋ ਮਤਲਬ ਸਾਡੇ ਪੰਜਾਬੀ ਬੜੇ ਦਿਲ ਦਰਿਆ ਹੁੰਦੇ ਆ, ਸੋ ਇਹਨਾਂ ਦੇ ਨਾਲ ਜ਼ਰੂਰ ਕੰਟੈਕਟ ਕਰ ਲੈਣ ਜੇ ਕੋਈ ਮੰਡੀ ਵਿੱਚ ਤੁਹਾਨੂੰ ਇਹ ਮਿਲੇ। ਸੋ ਬਾਈ ਜੀ, ਜਿਹੜੇ ਬਾਈ ਜੀ ਜੁੜ ਚੁੱਕੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੁੜਨ ਦੇ ਲਈ ਬਾਈ ਜੀ। ਆਪਾਂ ਕੋਟਕਪੂਰਾ ਦੀ ਮੰਡੀ ਦੇ ਵਿੱਚ ਖੜੇ ਆ ਇਸ ਟਾਈਮ ਤੇ, ਤੇ ਲਾਈਵ ਤਸਵੀਰਾਂ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚੋਂ ਤੁਸੀਂ ਦੇਖ ਰਹੇ ਹੋ। ਲਓ ਜੀ, ਕੇਲੇ ਦੀ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਈਏ। ਲਓ ਬਾਈ ਜੀ, ਅਮਰੂਦ ਦੀ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਈਏ ਤੇ ਕਿੰਨੂ ਦੀ ਕੁਆਲਿਟੀ ਚੈੱਕ ਕਰਾ ਦਈਏ।
2 ਕਿਲੋ 100 ਦੇ
ਇਧਰ ਪਪੀਤੇ ਦੀ ਕੁਆਲਿਟੀ ਆ ਤੁਹਾਨੂੰ ਚੈੱਕ ਕਰਾ ਦਈਏ। ਇਧਰ ਚੀਕੂ ਆ ਪਿਆ ਦੇਖੋ, ਲਓ ਜੀ ਵੀਰੋ, ਤੇ ਇਧਰ ਐਪਲ ਪਿਆ ਹੈਗਾ। ਬਾਈ ਜੀ, ਕੀ ਭਾਅ ਕਰਤਾ ਪਪੀਤੇ ਦਾ ਅੱਜ ਦਾ?
ਪਪੀਤਾ 20 ਰੁਪਏ ਕਿਲੋ।
ਤੇ ਚੀਕੂ ਬਾਈ ਜੀ?
ਚੀਕੂ 60 ਰੁਪਏ ਕਿਲੋ।
60 ਰੁਪਏ। ਤੇ ਬਾਈ ਜੀ ਅਮਰੂਦ?
ਅਮਰੂਦ 50 ਰੁਪਏ ਕਿਲੋ।
50 ਰੁਪਏ ਕਿਲੋ। ਤੇ ਸੇਬ ਬਾਈ?
ਸੇਬ 2 ਕਿਲੋ 100 ਦੇ।
2 ਕਿਲੋ 100 ਦੇ। ਤੇ ਕੇਲਾ ਬਾਈ?
ਕੇਲਾ 2 ਕਿਲੋ 50 ਦੇ।
2 ਕਿਲੋ 50 ਦਾ। ਤੇ ਕੀਵੀ ਫਲ?
ਕੀਵੀ ਫਲ 100 ਰੁਪਏ ਡੱਬੇ।
ਤੇ ਡਰੈਗਨ ਫਰੂਟ?
50 ਰੁਪਏ ਦਾ।
50 ਰੁਪਏ ਦਾ ਡਰੈਗਨ ਫਰੂਟ ਬਾਈ ਨੇ ਦੱਸ ਦਿੱਤਾ ਹੈਗਾ ਆਪਾਂ ਨੂੰ। ਤੇ ਆਪਾਂ ਚੱਲਦੇ ਹਾਂ ਅੱਗੇ ਬਾਈ ਜੀ। ਇਸੇ ਤਰੀਕੇ ਨਾਲ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚੋਂ ਸਬਜ਼ੀਆਂ ਦੇ ਭਾਅ ਜਾਣਨ ਦੇ ਲਈ ਜੁੜੇ ਰਹੋ Surinder Dhilwan YouTube channel ਦੇ ਨਾਲ ਬਾਈ ਜੀ। ਤੇ ਬੇਨਤੀ ਆ ਜੋ ਬਾਈ ਲਾਈਵ ਜੁੜੇ ਹੈਗੇ ਆ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਤੁਸੀਂ ਆਪਣੇ ਸਵਾਲਾਂ ਦੇ ਜਵਾਬ ਆ ਜਿਹੜੇ ਉਹ ਜਾਣ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ। ਇੱਥੇ ਬਾਈ ਨਵੇਂ ਕੋਟ ਜਿਹੜੇ ਉਹ ਤੁਸੀਂ ਸੇਲ ਲੱਗੀ ਹੋਈ ਇੱਥੋਂ ਖਰੀਦ ਸਕਦੇ ਹੋ। ਸੋ ਬਾਈ ਜੀ, ਤੁਸੀਂ ਕਮੈਂਟ ਬਾਕਸ ਦੇ ਜ਼ਰੀਏ ਆਪਣੇ ਸਵਾਲ ਪੁੱਛ ਸਕਦੇ ਹੋ ਤੇ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਉਹਨਾਂ ਸਵਾਲਾਂ ਦੇ ਜਵਾਬ ਦੇਣ ਦੀ ਬਾਈ ਜੀ। ਸੋ ਆ ਲਓ ਜੀ, ਅਸੀਂ ਆ ਗਏ ਹੈਗੇ ਆ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚ ਬਾਈ ਜੀ। ਤੇ ਤੁਸੀਂ ਦੇਖ ਰਹੇ ਹੋ ਕੋਟਕਪੂਰਾ ਦੀ ਸਬਜ਼ੀ ਮੰਡੀ ਤੋਂ ਲਾਈਵ ਤਸਵੀਰਾਂ ਬਾਈ ਜੀ। ਤੇ ਆਪਾਂ ਤੁਹਾਨੂੰ ਰੌਣਕਾਂ, ਚਹਿਲ ਪਹਿਲ ਕੋਟਕਪੂਰਾ ਦੀ ਸਬਜ਼ੀ ਮੰਡੀ ਦੀਆਂ ਦਿਖਾ ਰਹੇ ਹਾਂ। ਤੇ ਫਿਲਹਾਲ ਦੇ ਲਈ ਅੱਜ ਉਹ ਰੌਣਕਾਂ ਤੁਹਾਨੂੰ ਨਹੀਂ ਮਿਲਣਗੀਆਂ। ਤੁਹਾਨੂੰ
ਚਮਾਰ ਨੂੰ। ਹਾਂਜੀ ਚਮਰੂ ਜੀ।
ਔਲੇ ਦਾ ਰੇਟ ਆ ਜਿਹੜਾ ਉਹ ਤੁਹਾਨੂੰ ਦੱਸ ਦਈਏ, ਦਿਖਾ ਦਈਏ ਕੁਆਲਿਟੀ ਪਹਿਲਾਂ। ਤੇ ਬਾਈ ਤੋਂ ਜਾਣਾਂਗੇ। ਬਾਈ ਜੀ, ਔਲੇ ਦਾ ਰੇਟ ਕੀ ਆ?
40 ਰੁਪਏ ਕਿਲੋ।
40 ਰੁਪਏ ਕਿਲੋ ਕਰਤਾ ਬਾਈ ਜੀ ਔਲਾ। ਸ਼ੁਕਰੀਆ ਬਾਈ ਜੀ, ਸ਼ੁਕਰੀਆ। ਤੇ ਆਪਾਂ
ਆਲੂ 100 ਰੁਪਏ ਪਸੇਰੀ ਜੀ।
ਹਾਂਜੀ,
ਆਲੂ 5 ਕਿਲੋ 100 ਦਾ 5 ਕਿਲੋ।
100 ਦਾ 5 ਕਿਲੋ। ਤੇ ਗੰਢਾ?
ਲਾਲ ਚਿੱਟਾ।
ਗੰਢਾ?
ਗੰਢਾ ਵੀ 5 ਕਿਲੋ।
ਤੇ ਚਿੱਟਾ ਆਲੂ?
ਚਿੱਟਾ ਆਲੂ 6 ਕਿਲੋ।
100 ਦਾ 6 ਕਿਲੋ। ਤੇ ਹੋਰ ਕੀ ਕੀ ਆਪਣੇ ਕੋਲੇ?
ਹਾਂ, 100 ਦਾ ਕਿਲੋ। ਬਸ ਇਹੀ ਹੈ ਜੀ।
ਇਹੀ ਹੈ। ਸ਼ੁਕਰੀਆ ਬਾਈ, ਧੰਨਵਾਦ ਯਾਰ। ਸੋ ਆਪਾਂ ਬਾਈ ਤੋਂ ਭਾਅ ਜਾਣੇ ਸਬਜ਼ੀਆਂ ਦੇ। ਲਓ ਵੀ ਬਾਈ ਦੇ ਕੋਲੇ ਵੀ ਹੋ ਚੱਲੀਏ।
ਕੰਨੂ ਸੰਤਰੇ ਆ ਬਾਈ ਓਏ, ਖਾਣ ਦੀ ਗਰੰਟੀ ਆ।
ਹਾਂ ਬਾਈ,
ਚੱਕ ਰੇਟਾਂ ਦੇ ਰੇਟ ਮਿਲਣਗੇ ਗ੍ਰੇਟਾਂ ਦੇ ਗ੍ਰੇਟ।
ਕੀ ਭਾਅ ਕਰਤਾ ਕਿੰਨੂ ਦਾ ਕੁਆਲਿਟੀ ਚ?
50 ਰੁਪਏ ਕਿਲੋ।
50 ਰੁਪਏ ਕਿਲੋ ਕਿੰਨੂ ਕਰਤੇ ਬਾਈ ਜੀ। ਤੇ ਅਮਰੂਦ ਬਾਈ?
50 ਰੁਪਏ ਕਿਲੋ।
ਇਹ ਵੀ 50 ਰੁਪਏ। ਤੇ ਪਪੀਤਾ?
2 ਕਿਲੋ 50 ਦਾ। ਚੱਕ
2 ਕਿਲੋ 50। ਲੈ ਵੀ ਐਸ਼ ਐਸ਼ ਕਰਾਉਣੀ ਆ ਬਾਈ ਕਹਿੰਦਾ।
ਚੱਕ, ਐਸ਼ੀ ਕਰਾਣੀ ਆ, ਚੱਕ ਪੰਜਾਬੀ ਦੀ
ਤੇ ਇਧਰ ਆ ਫਲ, ਮੇਰੇ ਤੋਂ ਗਲਤੀ ਸ਼ਬਦ ਨਿਕਲ ਜਾਂਦਾ, ਤੋਂ ਬਾਈ ਤੋਂ ਹੀ ਇਹਦਾ ਨਾਮ ਪੁੱਛਾਂਗੇ ਤੇ ਬਾਈ ਤੋਂ ਹੀ।
ਸਿੰਗਾੜੇ, ਸਿੰਗਾੜੇ।
ਸੰਘਾੜੇ ਬਾਈ ਜੀ, ਕੀ ਭਾਅ ਇਹਦਾ?
40 ਰੁਪਏ।
40 ਰੁਪਏ। ਇਹ ਖਾਣ ਚ ਬਾਈ ਮਿੱਠਾ ਹੁੰਦਾ? ਮੈਂ ਖਾਧਾ ਨਹੀਂ ਕਦੇ। ਕੀ ਨਹੀਂ ਯਾਰ, ਐ ਤਾਂ ਨਹੀਂ।
ਖਾ ਲਾ, ਖੋਲ ਕੇ ਖਾ ਲਾ ਬਾਈ।
ਉਹ ਕਿਵੇਂ ਹੁੰਦੀ, ਟੇਸਟ ਕਿਵੇਂ ਹੁੰਦਾ ਇਹਦਾ?
ਜਿਵੇਂ ਗਰੀਬ
ਅੱਛਾ, ਖੋਪੇ ਦੀ ਗਿਰੀ ਵਾਂਗੂ ਹੁੰਦਾ।
ਆਇਓ ਆਇਓ, ਕਿੰਨੂ ਸੰਤਰੇ ਆਇਆ ਬਾਈ।
ਅੱਛਾ ਬਾਈ ਯਾਰ, ਲਓ ਜੀ, ਆਪਾਂ ਬਾਈ ਚੀਰ ਰਹੇ ਆ ਇਸ ਟਾਈਮ ਤੇ, ਤੇ ਆਪਾਂ ਖਾ ਕੇ ਦੇਖਾਂਗੇ ਟੇਸਟ ਇਹਦਾ ਕੀ ਆ ਸੰਘਾੜੇ ਦਾ। ਲਓ ਜੀ, ਇਸ ਤਰ੍ਹਾਂ ਵਿੱਚੋਂ ਨਿਕਲਦਾ ਹੈਗਾ ਮਿੱਤਰ ਪਿਆਰਿਓ ਸਰੋਤਿਓ, ਤੁਸੀਂ ਦੇਖੋ ਆ ਖੋਪੇ ਵਾਂਗੂ ਨਿਕਲਿਆ ਹੈਗਾ ਜੀ। ਆਪਾਂ ਖਾਵਾਂਗੇ। ਬਿਲਕੁਲ ਬਾਈ ਜੀ, ਖੋਪੇ ਵਾਂਗੂ ਨਿਕਲਿਆ ਬਾਈ। ਹਾਂ,
ਕਿੰਨੂ ਆਇਆ ਬਾਈ, ਓਏ ਕਿੰਨੂ ਵਾਲੇ ਆਇਓ।
ਜਿਹੜੇ ਬਾਈਆਂ ਨੇ ਲਾਈਕ ਕੀਤਾ ਬਹੁਤ ਬਹੁਤ ਧੰਨਵਾਦ, ਤੇ ਜਿਹੜੇ ਮਿੱਤਰ ਪਿਆਰੇ ਇਸ ਵਕਤ ਜੁੜੇ ਹੋਏ ਨੇ Surinder Dhilwan ਚੈਨਲ ਦੇ ਨਾਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਈ ਜੀ ਕਮੈਂਟ ਬਾਕਸ ਦੇ ਵਿੱਚ, ਚੈਟ ਰੂਮ ਦੇ ਵਿੱਚ ਆ ਜਾਓ। ਲਓ ਜੀ ਮਿੱਤਰ ਪਿਆਰਿਓ, ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚੋਂ ਲਾਈਵ ਤਸਵੀਰਾਂ ਤੁਸੀਂ ਇਸ ਵਕਤ। ਬਸ ਜੀ, ਸ਼ੁਕਰੀਆ, ਧੰਨਵਾਦ, ਮਿਹਰਬਾਨੀ। ਹੋਰ ਠੀਕ ਹੋ?
हाँ, बढ़िया है।
ਕੰਮ ਕਾਜ ਕਿਵੇਂ ਆ?
काम डाउन ही है अभी।
ਮੰਦਾ ਹੋ ਗਿਆ ਹਨਾ?
मंदा।
ਜ਼ੋਰ ਮੈਂ ਆ ਦਿਸੀ ਜਾਂਦਾ ਯਾਰ। ਹਾਂ,
ਰੇੜੀਆਂ ਤੇ ਗਾਹਕ ਬਹੁਤ ਹੈ।
70 ਸਾਲ ਦਾ। ਲਓ ਜੀ ਮਿੱਤਰ ਪਿਆਰਿਓ, ਕੰਮ ਬਾਈਆਂ ਦੇ ਬਹੁਤ ਮੰਦੇ ਆ, ਕੰਮ ਠੰਡੇ ਪੈ ਚੁੱਕਿਆ, ਸਰਦੀ ਦੀ ਰੁੱਤ ਆ ਜਿਹੜੀ ਉਹ ਬੋਣੀ ਨਹੀਂ ਹੋਈ ਬਾਈ।
ਵੀਰ ਜੀ, ਬੋਨੀ ਨਹੀਂ ਹੋਈ ਅਭੀ।
ਕਿੰਨੇ ਵਜੇ ਆਏ ਸੀਗੇ?
ਮੈਂ ਆ ਗਏ ਤੇ 5:30 ਵਜੇ।
5:30 ਵਜੇ ਆ ਗਈ ਤੇ ਬੋਣੀ ਨਹੀਂ ਕੀਤੀ ਹਾਲੇ ਤੱਕ।
ਮੈਂ ਨਹੀਂ ਕੀਤੀ।
ਲਓ ਜੀ, ਇੰਨਾ ਮੰਦਾ ਹੋਇਆ ਪਿਆ ਬਾਈ, 5:30 ਵਜੇ ਆ ਕੇ ਇੱਥੇ ਬਾਈ ਦੇ ਸੇਬ ਆ ਬਾਈ ਦੇ ਕੋਲੇ, ਕੇਲੇ ਆ ਬਾਈ ਦੇ ਕੋਲੇ, ਤੇ 5:30 ਵਜੇ ਦੇ ਬਾਈ ਜੀ ਇੱਥੇ ਖੜੇ ਆ ਤੇ ਹਾਲੇ ਤੱਕ ਉਹਨਾਂ ਦਾ ਕਹਿਣਾ ਕਿ ਅਸੀਂ ਬੋਣੀ ਆ ਜਿਹੜੀ ਉਹ ਨਹੀਂ ਕੀਤੀ। ਇਸ ਹਾਲ ਤੱਕ, ਇਸ ਹੱਦ ਤੱਕ ਸੌਦਾ ਜਿਹੜਾ ਉਹ ਕੰਮ ਆ ਜਿਹੜਾ ਬਾਈਆਂ ਦਾ ਮੰਦੜਾ ਉਹ ਹੋ ਚੁੱਕਿਆ, ਮੰਦਾ ਪੈ ਚੁੱਕਿਆ ਬਾਈ ਜੀ। ਸੋ ਬਾਈ ਜੀ ਬੇਨਤੀ ਹੈ ਕਿ ਜੇ ਤੁਸੀਂ ਆਓ ਤਾਂ ਇਹਨਾਂ ਬਾਈਆਂ ਦੇ ਕੋਲੋਂ ਆ ਕੇ ਖਰੀਦ ਲਓ। ਸੋ ਬਾਈ ਜੀ ਮਿਹਨਤ ਕਰਦੇ ਹੈਗੇ ਆ, ਤੋਂ ਅੱਗੇ ਚੱਲਾਂਗੇ ਬਾਈ। ਸੋ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਕੀ ਹਾਲ ਆ ਬਾਈ ਜੀ? ਹੋਰ ਠੀਕ ਹੋ? ਬਾਈ ਤੋਂ ਇੱਕ ਵਾਰੀ ਫੇਰ ਜਾਣ ਲਈਏ ਆਪਾਂ। ਇਹ ਬਾਈ ਜੀ ਆਪਣਾ ਦੂਸਰਾ ਚੈਨਲ ਆ, ਉਹ ਦੂਸਰਾ ਚੈਨਲ ਸੀ Dhilwan Television, ਇਹ Surinder Dhilwan ਤੋਂ। ਬਾਈ ਜੀ ਕੀ ਭਾਅ ਕਰਤਾ ਸੇਬ ਦਾ?
100 ਰੁਪਏ ਕਿਲੋ ਜੀ।
100 ਰੁਪਏ ਕਿਲੋ। ਤੇ ਬਾਈ ਪਪੀਤੇ ਦਾ ਕੀ ਭਾਅ ਕਰਤਾ?
40 ਰੁਪਏ ਕਿਲੋ ਵੀਰੇ।
40 ਰੁਪਏ ਕਿਲੋ। ਸ਼ੁਕਰੀਆ ਬਾਈ, ਧੰਨਵਾਦ। ਹੋਰ ਠੀਕ ਹੋ? ਕੰਮ ਕਾਜ ਠੀਕ ਆ?
बढ़िया, टाइम पास हो रहा और क्या है।
ਹਾਂ, ਚਲੋ।
ਲਓ ਜੀ, ਆਪਾਂ ਅੱਗੇ ਆ ਗਏ ਹੈਗੇ ਆ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚੋਂ। ਇਸ ਵਕਤ ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ, ਜੁੜੇ ਹੋ Surinder Dhilwan ਚੈਨਲ ਦੇ ਨਾਲ। ਤੇ ਕੇਲੇ ਦੀ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਈਏ, ਅਮਰੂਦ ਦੀ ਕੁਆਲਿਟੀ ਹੈ ਤੇ ਆ ਕਿੰਨੂ ਦੀ ਕੁਆਲਿਟੀ ਚੈੱਕ ਕਰਾ ਦਈਏ ਤੇ ਸੇਬ ਦੀ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਈਏ। ਨਾਰੀਅਲ ਦੇਖੋ ਬਾਈ ਜੀ, ਮੋਟਾ ਮੋਟਾ ਨਾਰੀਅਲ ਆ। ਤੇ ਆ ਤੁਸੀਂ ਖਜੂਰਾਂ ਦੀ ਕੁਆਲਿਟੀ ਹੈ ਜਿਹੜੀ ਉਹ ਚੈੱਕ ਕਰ ਲਓ, ਵੱਖੋ ਵੱਖਰੇ ਪੈਕੇਟ ਆ, ਪੈਕਿੰਗ ਪਈਆਂ ਹੋਈਆਂ ਨੇ। ਤੇ ਹੋਰ ਬਸ ਇਹੀ ਆਪਣੇ ਕੋਲ ਹੈ ਨਾ ਜੀ। ਤੇ ਬਾਈ ਜੀ, ਕੀ ਭਾਅ ਕਰਤਾ ਕੇਲੇ ਦਾ?
केले 40 रुपये किलो।
40 ਰੁਪਏ ਕਿਲੋ। ਤੇ ਪਪੀਤਾ ਬਾਈ?
पपीता 30 रुपये किलो, 40 रुपये किलो, जैसा पपीता हो वैसा रेट है।
ਓਕੇ। ਤੇ ਆਪਣਾ ਇਹਦਾ ਨਾਰੀਅਲ ਦਾ?
नारियल 50-60 यही चल रहा है।
50-60। ਤੇ ਬਾਈ ਇਹਦਾ ਕਿੰਨੂ ਦਾ?
हाँ, 50। किन्नू 60 रुपये किलो है।
60 ਰੁਪਏ। ਤੇ ਆਪਣਾ ਸੇਬ?
ये 80 रुपये किलो, 80 80।
80 ਰੁਪਏ ਕਿਲੋ। ਹੋਰ ਠੀਕ ਹੋ?
और बढ़िया।
ਕੰਮ ਠੀਕ ਚੱਲ ਰਿਹਾ?
बस ठीक है, जैसा टाइम पास हो जाए।
ਹਾਂ, ਮੰਦਾ ਪੈ ਗਿਆ ਹਨਾ ਮੰਡੀ 'ਚ ਇਸ ਟਾਈਮ।
काम तो मंदा ही है।
ਮੰਦਾ ਹੀ ਆ। ਆ ਦੇਖਣ ਨੂੰ ਮਿਲ ਰਿਹਾ ਭੀੜ ਵੀ ਹੈ ਨਹੀਂ ਇੰਨੀ, ਅੱਗੇ ਆ ਸੜਕ ਭਰੀ ਹੁੰਦੀ ਆ ਪੂਰੀ ਹਨਾ। ਮੰਦਾ ਅੱਜ ਮੰਡੀ ਦੇ ਵਿੱਚ। ਸੋ ਬਾਈ ਜੀ, ਤੁਸੀਂ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚੋਂ ਲਾਈਵ ਤਸਵੀਰਾਂ ਦੇਖ ਰਹੇ ਹੋ ਤੇ ਨਾਲੋਂ ਨਾਲ ਆਪਾਂ ਜਾਂਦੇ ਹੋਏ ਦੁਕਾਨਦਾਰ ਬਾਈਆਂ ਦੇ ਨਾਲ ਗੱਲਬਾਤ ਆ ਉਹ ਕਰ ਰਹੇ ਹੈਗੇ ਆ। ਬਾਈ ਜੀ, Surinder Dhilwan ਚੈਨਲ ਨੂੰ ਜੇ ਤੁਸੀਂ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਜੀ ਬੇਨਤੀ ਆ ਕਿ Surinder Dhilwan ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ ਬਾਈ ਜੀ, ਤਾਂ ਕਿ ਸਾਡੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ Surinder Dhilwan ਚੈਨਲ ਦੇ ਨਾਲ ਇਸੇ ਤਰੀਕੇ ਨਾਲ ਜੁੜੇ ਰਹੋ, ਮਾਣ ਪਿਆਰ ਬਖਸ਼ਦੇ ਰਹੋ ਬਾਈ ਜੀ। ਤੇ ਵੀਰ ਭੈਣ ਜੋ ਚੈਨਲ ਨੂੰ ਦੇਖ ਰਹੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਬਾਈ ਜੀ। ਕਿੱਥੋਂ ਕਿੱਥੋਂ ਜੁੜੇ ਹੋ ਤੁਸੀਂ, ਇੱਕ ਵਾਰੀ ਹਾਜ਼ਰੀ ਜ਼ਰੂਰ ਲਵਾ ਦਿਆ ਕਰੋ ਕਿ ਤੁਸੀਂ ਸਾਡੇ ਇਸ ਚੈਨਲ ਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ। ਤੇ ਅਸੀਂ ਤੁਹਾਨੂੰ ਇਹ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚੋਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਅਸੀਂ ਫਿਲਹਾਲ ਦੇ ਲਈ ਰਿਟੇਲ ਵਾਲੇ ਬਾਈਆਂ ਦੇ ਕੋਲੇ ਆਏ ਹੈਗੇ ਆ, ਰਿਟੇਲ ਦੇ ਜਿਹੜੇ ਉਹ ਭਾਅ ਏ ਜਿਹੜੇ ਉਹ ਤੁਹਾਨੂੰ ਦਿਖਾ ਰਹੇ ਹੈਗੇ ਆ ਬਾਈ ਜੀ। ਤੇ ਬਾਈ ਤੋਂ ਔਲੇ ਦਾ ਭਾਅ ਜਾਣਨਾ ਸੀ। ਬਾਈ ਜੀ, ਔਲੇ ਦਾ ਭਾਅ ਕੀ ਕਰਤਾ?
40 ਰੁਪਏ ਕਿਲੋ।
40 ਰੁਪਏ ਕਿਲੋ। ਤੇ ਮਿਰਚ ਦਾ ਭਾਅ ਬਾਈ?
ਮਿਰਚ 80 ਰੁਪਏ ਕਿਲੋ।
80 ਰੁਪਏ ਕਿਲੋ। ਤੇ ਟਮਾਟਰ ਬਾਈ?
ਟਮਾਟਰ 60 ਰੁਪਏ ਕਿਲੋ।
60 ਰੁਪਏ। ਤੇ ਅਦਰਕ ਬਾਈ?
ਅਦਰਕ 120 ਰੁਪਏ।
120 ਰੁਪਏ ਬਾਈ ਜੀ ਇਹ ਭਾਅ ਏ ਬਾਈ ਜੀ। ਤੇ ਹੋਰ ਬਾਈ ਠੀਕ ਆ, ਕੰਮਕਾਜ ਠੀਕ ਆ ਤੁਹਾਡਾ?
ਵਧੀਆ ਜੀ।
ਵਧੀਆ, ਚਲੋ ਸ਼ੁਕਰ ਆ ਬਾਈ ਜੀ। ਤੋ ਅੱਗੇ ਚੱਲਦੇ ਹਾਂ ਜੀ, ਆਪਾਂ ਬਾਈ ਦੇ ਨਾਲ ਗੱਲਬਾਤ ਕੀਤੀ ਆਪਾਂ ਤੇ ਇਸੇ ਤਰੀਕੇ ਦੇ ਨਾਲ ਅਸੀਂ ਤੁਹਾਡੀ ਸੇਵਾ ਦੇ ਵਿੱਚ, ਤੁਹਾਡੀ ਖਿਦਮਤ ਦੇ ਵਿੱਚ ਹਰ ਰੋਜ਼ ਹਾਜ਼ਰ ਹੁੰਨੇ ਆ ਜੀ। ਬੇਨਤੀ ਹੈ ਕਿ Surinder Dhilwan ਚੈਨਲ ਦੇ ਨਾਲ ਇਸੇ ਤਰੀਕੇ ਨਾਲ ਹਰ ਰੋਜ਼ ਜੁੜੇ ਰਿਹਾ ਕਰੋ ਤੇ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ। ਤੇ ਆਪਾਂ ਚੱਲਦੇ ਹਾਂ ਅੱਗੇ ਤੇ ਇੱਕ ਵਾਰ ਸਾਰੀ ਮੰਡੀ ਦਾ ਇੱਧਰੋਂ ਅਖੀਰ ਤੱਕ ਆਪਾਂ ਚੱਕਰ ਆ ਜਿਹੜਾ ਉਹ ਲਾ ਦੇਵਾਂਗੇ ਤੇ ਉਸ ਤੋਂ ਬਾਅਦ ਵਾਪਸੀ ਵੱਲ ਨੂੰ ਰੁੱਖ ਜਿਹੜਾ ਉਹ ਅਖਤਿਆਰ ਆ ਕਰ ਲਵਾਂਗੇ। ਲਓ ਜੀ, ਆਪਾਂ ਮਿਰਚਾਂ ਦੇ ਭਾਅ ਪਹਿਲਾਂ ਹੀ ਜਾਣ ਹੀ ਲਏ ਆ। ਤੇ ਆ ਟਮਾਟਰ ਆ, ਸ਼ੱਕਰਕੰਦੀ। ਬਾਈ ਜੀ, ਸ਼ੱਕਰਕੰਦੀ ਦਾ ਕੀ ਭਾਅ ਕਰਤਾ?
40।
40 ਰੁਪਏ। ਤੋ ਸ਼ੁਕਰੀਆ ਬਾਈ ਜੀ। ਬਾਈ ਜੀ, ਆਹ ਹਰੀ ਮਿਰਚ ਦਾ ਕੀ ਭਾਅ ਕਰਤਾ? 40 ਰੁਪਏ ਜੀ। ਲਓ ਜੀ, ਆ ਤੁਸੀਂ ਦੇਖ ਲਓ, ਕੁਆਲਿਟੀ ਚੈੱਕ ਕਰੋ, ਹਰੀ ਮਿਰਚ ਦੇਖੋ, ਸ਼ਾਈਨ ਦੇਖੋ ਪਹਿਲਾਂ ਤਾਂ ਕਿੰਨੀ ਸੋਹਣੀ ਆ ਹਰੀ ਮਿਰਚ। ਆ ਦੇਖੋ, ਮੋਟੀ ਮੋਟੀ ਜਿਹੜੀ ਹਰੀ ਮਿਰਚ ਹੈਗੀ ਆ ਬਾਈ ਦੇ ਕੋਲੇ। ਹੋਰ ਠੀਕ ਹੋ ਬਾਈ? ਚਲੋ ਸ਼ੁਕਰੀਆ, ਧੰਨਵਾਦ। ਸੋ ਆਪਾਂ ਬਾਈ ਜੀ ਚੱਲਦੇ ਆ ਅੱਗੇ ਤੇ ਅੱਗੇ ਜਾ ਕੇ ਤੁਹਾਨੂੰ ਮੰਡੀ ਦੇ ਵਿੱਚੋਂ ਭਾਅ ਜਿਹੜਾ ਉਹ ਲਗਾਤਾਰ ਦੱਸ ਰਹੇ ਹੈਗੇ ਆ, ਸਬਜ਼ੀਆਂ ਦੇ ਭਾਅ ਤੁਹਾਨੂੰ ਜਾਣੂ ਕਰਵਾ ਰਹੇ ਹੈਗੇ ਆ ਆਪਾਂ। ਇੱਧਰ ਤੁਸੀਂ ਗਾਜਰਾਂ ਦੀ ਕੁਆਲਿਟੀ ਆ ਜਿਹੜੀ ਉਹ ਗਾਜਰਾਂ ਦੀ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਈ ਆ। ਤੁਸੀਂ ਗਾਜਰਾਂ ਦੀ ਕੁਆਲਿਟੀ ਚੈੱਕ ਕਰ ਲਓ। ਆ ਲਓ ਜੀ, ਕਿੱਡੀ ਸੋਹਣੀ ਗਾਜਰ ਆ, ਲੰਮੀ ਲੰਮੀ ਗਾਜਰ ਆ, ਲਾਲ ਲਾਲ ਗਾਜਰ ਆ, ਨਿਰਾ ਰਸ ਆ ਇਹਨਾਂ ਦੇ ਵਿੱਚ, ਦੇਖਣ ਤੋਂ ਹੀ ਪਤਾ ਲੱਗ ਰਿਹਾ ਹੈਗਾ ਜੀ। ਇੱਧਰ ਮਟਰ ਆ, ਹਰਿਆ ਭਰਿਆ ਮਟਰ ਤੁਸੀਂ ਦੇਖ ਸਕਦੇ ਹੋ। ਆ ਦੇਖੋ, ਹਰਿਆ ਭਰਿਆ ਮਟਰ ਆ, ਚੈੱਕ ਕਰੋ ਕੁਆਲਿਟੀ। ਤੇ ਇਧਰ ਲਸਣ ਆ, ਬਾਈ ਜੀ ਦੇ ਕੋਲੇ ਗੱਲਬਾਤ ਕਰਾਂਗੇ। ਬਾਈ ਜੀ, ਕੀ ਹਾਲ ਆ? ਤੇ ਆਪਣਾ ਗਾਜਰ ਦਾ ਕੀ ਭਾਅ ਕਰਤਾ?
ਗਾਜਰ 30 ਰੁਪਏ ਕਿਲੋ।
ਤੇ ਮਟਰ?
ਮਟਰ 60 ਰੁਪਏ ਜੀ।
60 ਰੁਪਏ। ਤੇ ਲਸਣ ਬਾਈ ਜੀ?
ਲਸਣ 100 ਰੁਪਏ ਜੀ।
ਠੀਕ ਹੈ, ਸ਼ੁਕਰੀਆ ਬਾਈ ਜੀ। ਗਾਜਰ ਦਾ 30 ਰੁਪਏ ਤੇ ਮਟਰ ਆ ਜਿਹੜਾ ਉਹ 60 ਰੁਪਏ ਕਿਲੋ, ਅੱਧੋ ਅੱਧ ਦਾ ਭਾਅ ਹੈਗਾ ਜੀ। ਤੇ ਇੱਧਰ ਖੀਰਾ ਪਿਆ ਹੈਗਾ ਤੇ ਬਾਈ ਜੀ ਆਪਾਂ ਨੂੰ ਇੱਥੇ ਕਿਤੇ ਨਜ਼ਰ ਨਹੀਂ ਆ ਰਹੇ ਤੇ ਆਪਾਂ ਚੱਲਾਂਗੇ ਅੱਗੇ, ਅੱਗੇ ਜਾ ਕੇ ਗੱਲਬਾਤ ਆ ਜਿਹੜੀ ਉਹ ਦੁਕਾਨਦਾਰ ਬਾਈਆਂ ਦੇ ਨਾਲ ਆਪਾਂ ਕਰਾਂਗੇ। ਬਾਈ ਜੀ, ਬੰਦ ਗੋਭੀ,
ਸਮੈਲ ਆਉਂਦੀ ਪਈ ਆ।
ਬੰਦ ਗੋਭੀ ਦਾ ਭਾਅ ਆਪਾਂ ਬਾਈ ਤੋਂ ਜਾਣਾ ਗਿਆ, ਤੁਸੀਂ ਕੁਆਲਿਟੀ ਚੈੱਕ ਕਰ ਲਓ। ਲਓ ਜੀ ਬੰਦ ਗੋਭੀ। ਬਾਈ ਜੀ, ਬੰਦ ਗੋਭੀ ਦਾ ਕੀ ਭਾਅ?
ਬੰਦ 20 ਰੁਪਏ ਵੀਰੇ।
20 ਰੁਪਏ ਕਿਲੋ ਬਾਈ ਜੀ ਨੇ ਬੰਦ ਗੋਭੀ ਅੱਜ ਕਰ ਦਿੱਤੀ ਹੈਗੀ ਆ ਬਾਈ ਜੀ। ਲਓ ਜੀ, ਤੇ ਮਟਰ ਦਾ ਕੀ ਭਾਅ ਬਾਈ?
ਮਟਰ 60 ਰੁਪਏ ਵੀਰੇ।
60 ਰੁਪਏ ਕਿਲੋ। ਲਓ ਜੀ।
60, ਪੱਤੇ ਪੁੱਤੇ ਲੈਣੇ ਫਿਰ 50 ਵੀ ਹੈਗੇ, 40 ਵੀ ਹੈਗੇ ਆ।
ਓਕੇ ਬਾਈ।
ਪੱਤੇ ਪੁੱਤੇ 40 50 ਪਏ ਹੋਵੇ।
ਹਾਂ ਹਾਂ,
ਬੀਜਿਆ ਗੋਡੇ ਨੇ ਇਹਨਾਂ ਨੇ, ਤਾਂ ਚੰਗੇ ਇਹਨਾਂ ਦੇ।
ਓਕੇ। ਤੇ ਆਪਾਂ ਚੱਲਾਂਗੇ ਇੱਥੋਂ। ਇੱਧਰ ਸਾਹਮਣੇ ਇੱਧਰ ਡੈਕ ਚੱਲ ਰਿਹਾ ਹੈਗਾ ਜੀ, ਗੀਤ ਚੱਲ ਰਹੇ ਹੈਗੇ, Song ਚੱਲ ਰਹੇ ਹੈਗੇ ਤੇ ਇਸ ਕਰਕੇ ਕਾਪੀਰਾਈਟ ਆਉਣ ਦਾ ਖਦਸ਼ਾ ਹੈਗਾ। ਤੇ ਜਾਂਦੇ ਜਾਂਦੇ ਆਪਾਂ ਗੱਲਬਾਤ ਆ ਜਿਹੜੀ ਉਹ ਦੁਕਾਨਦਾਰ ਬਾਈਆਂ ਦੇ ਨਾਲ ਕਰਦੇ ਜਾਂਦੇ ਹੈਗੇ ਆ ਬਾਈ ਜੀ। ਤੇ ਇੱਧਰ ਬਾਈ ਜੀ ਆਏ ਆ ਤੇ ਬਾਈ ਜੀ ਨੇ ਲੱਗਦਾ ਸੌਦਾ ਹੋਰ ਪਾ ਲਿਆ ਹੈਗਾ। ਤੇ ਪਹਿਲਾਂ ਮੈਂ ਆਇਆ ਸੀ, ਟਮਾਟਰ ਆ ਬਾਈ ਦੇ ਥੋੜੇ ਹੀ ਰਹਿ ਗਏ ਸੀ। ਬਾਈ ਜੀ, ਕੀ ਹਾਲ ਆ?
ਠੀਕ ਹੈ ਬਾਈ।
ਟਮਾਟਰ ਦਾ ਭਾਅ ਦੱਸ ਦਿਓ ਜੀ।
50 ਜੀ 50, ਟਮਾਟਰ ਦਾ ਉਹੀ ਭਾਅ।
ਤੇ ਆਪਣਾ ਮਿਰਚ ਦਾ ਭਾਅ ਬਰੀਕ ਦਾ?
ਮਿਰਚ 60 ਜੀ।
60। ਤੇ ਅਦਰਕ?
ਅਦਰਕ 80 ਜੀ।
ਤੇ ਲਸਣ?
ਲਸਣ ਵੀ 80 ਜੀ।
ਲਓ ਜੀ, ਆਹ ਟਮਾਟਰ ਬਾਈ ਤੋਂ ਤੁਸੀਂ 50 ਰੁਪਏ ਕਿਲੋ ਖਰੀਦ ਸਕਦੇ ਹੋ ਤੇ ਮਿਰਚਾਂ ਜਿਹੜੀਆਂ 80 ਰੁਪਏ। 80 ਦੱਸਿਆ ਨਾ ਜੀ? 80 ਰੁਪਏ ਕਿਲੋ। ਤੇ ਆਹ ਬਾਈ ਇੱਧਰ ਕੱਢੇ ਜੇ ਪਏ ਆ ਜਿਹੜੇ ਆਹ, 40 ਰੁਪਏ। ਲਓ ਜੀ, ਇਹਨਾਂ ਦਾ ਭਾਅ 40 ਹੋਇਆ। ਇਹਨਾਂ ਨੂੰ ਵੈਸੇ ਕੁਛ ਵੀ ਨਹੀਂਗਾ, ਕਈ ਵਾਰੀ ਦਾਬ ਆ ਜਾਂਦੀ ਹੈਗੀ ਆ ਤੇ ਦਾਬ ਆਉਣ ਦੇ ਕਾਰਨ ਉਹ ਆਪਾਂ ਨੂੰ ਚੰਗੇ ਨਹੀਂ ਲੱਗਦੇ। ਤੇ ਇਹ ਤੁਸੀਂ 40 ਰੁਪਏ ਕਿਲੋ ਦੇ ਹਿਸਾਬ ਨਾਲ ਇੱਥੋਂ ਬਾਈ ਤੋਂ ਖਰੀਦ ਸਕਦੇ ਹੋ। ਇੱਧਰ ਦੇਖੋ ਮੋਟਾ ਮੋਟਾ ਹਰਾ ਗੰਢਾ, ਲਾਲ ਗੰਢਾ ਹਰਾ, ਆ ਦੇਖੋ ਕੁਆਲਿਟੀ ਚੈੱਕ ਕਰ ਲਓ ਜੀ। ਤੇ ਇੱਥੇ ਬਾਈ ਦੁਕਾਨਦਾਰ ਨਜ਼ਰ ਨਹੀਂ ਆ ਰਿਹਾ ਹੈਗਾ। ਤੇ ਇੱਧਰ ਹਲਦੀ ਦੀ ਕੁਆਲਿਟੀ ਚੈੱਕ ਕਰੋ ਜੀ। ਆਹ ਦੇਖੋ ਤੁਸੀਂ ਹਲਦੀ, ਇਹ ਕਿਹੜੀ ਅੰਬ ਹਲਦੀ ਆ ਬਾਈ? ਅੱਛਾ ਚਲੋ ਕੋਈ ਗੱਲ ਨਹੀਂ ਬਾਈ। ਆਹ ਹਲਦੀ ਦੀ ਕੁਆਲਿਟੀ ਤੁਹਾਨੂੰ ਚੈੱਕ ਕਰਾ ਦੀ ਆ, ਦੇਖੋ ਜੀ। ਤੇ ਆਪਾਂ ਚੱਲਾਂਗੇ ਅੱਗੇ, ਬਾਈ ਜੀ ਇੱਥੇ ਹੈ ਨਹੀਂ ਗੇ। ਤਾਂ ਲਓ ਜੀ, ਆਪਾਂ ਆ ਗਏ ਆ ਇਧਰਲੇ ਪਾਸੇ ਤੇ ਬਾਈਆਂ ਦੇ ਨਾਲ।
ਪਪੀਤਾ ਆਇਆ, ਕਿਨੂੰ ਸੰਤਰੇ ਆ ਗਏ।
ਕੀ ਹਾਲ ਆ ਬਾਈ? ਹੋਰ ਠੀਕ ਹੋ? ਤਾਂ ਲਓ ਜੀ, ਇਧਰ ਗਰੋਵਰ ਟੀ ਸਟਾਲ, ਇੱਥੇ ਜਿੱਥੇ ਭੀੜ ਜਮ੍ਹਾਂ ਹੁੰਦੀ ਆ ਰੋਜ਼ਾਨਾ ਹੀ ਆਪਾਂ ਦੇਖਦੇ ਆ, ਤੇ ਅੱਜ ਗਰੋਵਰ ਟੀ ਸਟਾਲ ਤੇ ਵੀ ਤੁਹਾਨੂੰ ਖਾਲੀ ਪਾਣਾ ਜਿਹੜਾ ਉਹ ਨਜ਼ਰ ਆ ਰਿਹਾ ਹੈਗਾ। ਤੇ ਗਰੋਵਰ ਟੀ ਸਟਾਲ ਤੇ ਵੀ ਭੀੜ ਅੱਜ ਓਨੀ ਨਹੀਂ ਹੈਗੀ। ਤੇ ਆਪਾਂ ਅੱਗੇ ਨੂੰ ਜਾਂਦੇ ਆ, ਵੱਧਦੇ ਆ, ਵਾਪਸੀ ਦਾ ਰੁੱਖ ਆਪਣਾ, ਤੇ ਜਾਂਦੇ ਜਾਂਦੇ ਜੋ ਆਪਾਂ ਨੂੰ ਵੀਰ ਮਿਲੇ ਉਹਨਾਂ ਨਾਲ ਗੱਲਬਾਤ ਜਿਹੜੀ ਉਹ ਕਰਦੇ ਜਾਵਾਂਗੇ। ਬੇਨਤੀ ਆ ਜੋ ਵੀਰ ਜੁੜੇ ਹੋਏ ਨੇ ਉਹਨਾਂ ਨੂੰ ਬੇਨਤੀ ਆ ਬਾਈ ਜੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਭਰਾ ਬਣ ਕੇ ਬੇਨਤੀ ਆ ਵੀਰ ਭੈਣ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦੇਣ, ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦੇਣ ਤੇ ਨਾਲੋਂ ਨਾਲ ਵੀਡੀਓ ਨੂੰ ਲਾਈਕ ਉਹ ਜ਼ਰੂਰ ਕਰ ਦੇਣ। ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ ਬਾਈ।
ਹੋਰ ਠੀਕ ਹੋ?
ਹਾਂਜੀ ਹਾਂਜੀ।
ਕੀ ਭਾਅ ਕਰਤਾ ਅੱਜ ਦਾ ਗੰਢੇ ਦਾ?
ਗੰਡਾ ਬਸ 100 100 ਦੇ 6 ਕਿਲੋ, 100 ਦੇ 5 ਕਿਲੋ ਚੱਲੀ ਜਾਂਦਾ।
100 ਦਾ 6 ਕਿਲੋ, 100 ਦਾ 5 ਕਿਲੋ। ਤੇ ਆਲੂ?
ਆਲੂ 100 ਕੇ 8 ਕਿਲੋ, 7 ਕਿਲੋ, 100 ਕੇ 6 ਕਿਲੋ ਲਾਲ ਵਾਲੇ, ਚਿੱਟੇ ਜਿਹੜੇ ਹੈਗੇ ਉਹ 7 ਕਿਲੋ, 8 ਕਿਲੋ।
ਸ਼ੁਕਰੀਆ ਬਾਈ, ਧੰਨਵਾਦ। ਲਓ ਜੀ, ਬਾਈਆਂ ਤੋਂ ਆਪਾਂ ਗੰਢੇ ਦਾ ਭਾਅ, ਆਲੂ ਦਾ ਭਾਅ ਜਾਣਿਆ, ਪਿਆਜ਼ ਦਾ ਭਾਅ, ਤੇ ਹੁਣ ਆਪਾਂ ਵਾਪਸੀ ਤੇ ਆ ਤੇ ਜਾਂਦੇ ਜਾਂਦੇ ਦੁਕਾਨਦਾਰ ਬਾਈਆਂ ਦੇ ਨਾਲ ਜੋ ਆਪਣੇ ਨਾਲ ਗੱਲ ਕਰਨਾ ਚਾਹਣਗੇ ਤੇ ਉਹਨਾਂ ਦੇ ਨਾਲ ਆਪਾਂ ਗੱਲਬਾਤ ਵੀ ਜਿਹੜੀ ਉਹ ਵਾਪਸੀ ਤੇ ਜਿਹੜਾ ਉਹ ਕਰਦੇ ਜਾਵਾਂਗੇ ਬਾਈ ਜੀ। ਤੇ ਨਾਲੋਂ ਨਾਲ ਅਸੀਂ ਤੁਹਾਨੂੰ ਬੇਨਤੀ ਵੀ ਕਰਦੇ ਹਾਂ ਕਿ ਇਹ ਚੈਨਲ ਨੂੰ ਜੇ ਤੁਸੀਂ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਦਿਓ ਤੇ ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਆ ਜਿਹੜਾ ਉਹ ਕਰ ਦਿਓ ਤਾਂ ਕਿ ਸਾਡੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਔਰ ਨਾਲੋਂ ਨਾਲ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਮਿੱਤਰ ਪਿਆਰੋ, ਵੀਡੀਓ ਨੂੰ ਲਾਈਕ ਕਰ ਦਿਓ। ਇਹ ਰੋਜ਼ਾਨਾ ਦਾ ਜਿਹੜਾ ਲਾਈਵ ਦਾ ਪ੍ਰੋਗਰਾਮ ਆ ਤੁਹਾਡੇ ਲਈ ਲੈ ਕੇ ਆਉਂਦੇ ਆ, ਹਾਜ਼ਰ ਹੁੰਨੇ ਆ ਜੀ ਤੁਹਾਡੇ ਲਈ, ਤੁਹਾਡੀ ਖਿਦਮਤ ਦੇ ਵਿੱਚ ਇਸੇ ਤਰ੍ਹਾਂ ਹਰ ਰੋਜ਼ ਅਸੀਂ ਹਾਜ਼ਰ ਹੁੰਨੇ ਆ। ਸੋ ਇਸ ਕਰਕੇ ਬੇਨਤੀ ਆ ਪਿਆਰਿਓ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਜਿਹੜਾ ਉਹ ਕਮੈਂਟ ਆ ਜਿਹੜਾ ਉਹ ਕਰ ਦਿਆ ਕਰੋ ਬਾਈ ਜੀ। ਤੇ
ਹੈਗਾ ਆ।
ਸੋ ਇੱਧਰ ਬਾਈਆਂ ਦੀ ਖਟਪਟ ਹੋ ਗਈ ਹੈਗੀ ਆ।
ਯਾਰ, ਮੈਨੂੰ ਅਗਲਾ ਭਈਆ ਕਹਿੰਦਾ, ਮੈਂ ਉਹਨੂੰ ਚਮਿਆਰ ਕਹਿੰਦਾ, ਤੂੰ ਮੇਰੇ ਕੋਲ ਦੱਸ ਕੀ ਲੈਣਾ ਹੈਗਾ ਹੈ? ਤੂੰ ਤਾਂ ਐ ਮੱਚੀ ਜਾਂਦਾ ਹੈਗਾ, ਕਹੀ ਜਾਂਦਾ ਹੁਣ ਉਹ ਕਹੀ ਜਾਂਦਾ ਇਹਨੂੰ ਦੱਸ ਯਾਰ।
ਸੋ ਬਾਈਆਂ ਦੀ ਆਪਸ ਵਿੱਚ ਖਹਿਬਾਜੀ ਹੋ ਗਈ ਇੱਧਰ ਤੇ ਲੜਾਈ ਆ ਜਿਹੜੀ ਉਹ ਹੋ ਗਈ ਹੈਗੀ ਆ। ਸੋ ਆਪਾਂ ਤੁਹਾਨੂੰ ਬੇਨਤੀ ਹੈ ਕਿ ਬਾਈ ਜੀ Surinder Dhilwan ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇਕਰ ਤੁਸੀਂ ਨਹੀਂ ਕੀਤਾ, ਤੇ ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ। ਇਸੇ ਤਰੀਕੇ ਨਾਲ ਹਰ ਰੋਜ਼ ਤੁਹਾਡੀ ਸੇਵਾ ਦੇ ਵਿੱਚ, ਤੁਹਾਡੀ ਖਿਦਮਤ ਦੇ ਵਿੱਚ ਹਾਜ਼ਰ ਹੁੰਨੇ ਹੈਗੇ ਆ ਬਾਈ ਜੀ। ਸੋ ਬੇਨਤੀ ਹੈ ਕਿ Surinder Dhilwan ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਲਾਈਕ ਸ਼ੇਅਰ ਆ ਜਿਹੜਾ ਉਹ ਜ਼ਰੂਰ ਕਰ ਦਿਓ ਤੇ ਨਾਲ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ। ਤੇ ਬਾਈ ਜੀ, ਤੁਸੀਂ ਦੇਖ ਰਹੇ ਹੋ ਕੋਟਕਪੂਰਾ ਤੋਂ ਇਸ ਵਕਤ ਲਾਈਵ ਤਸਵੀਰਾਂ Surinder Dhilwan ਚੈਨਲ ਦੇ ਜ਼ਰੀਏ। ਕੀ ਹਾਲ ਆ ਬਾਈ?
ਕੀ ਹਾਲ ਆ ਵੱਡੇ ਜੀ?
ਵਧੀਆ ਬਾਈ।
ਯਾਰ ਅੱਜ ਤਾਂ ਫੋਨ ਹੀ ਘਰੇ ਭੁੱਲ ਆਇਆ ਮੈਂ।
ਚੱਲ ਕੋਈ ਨਾ, ਕੱਲ ਨੂੰ ਕਿਸੇ ਨਾ ਕਰ ਦਿਓ ਜੇ ਘਰ ਜਾ ਕੇ।
ਅੱਜ ਹੀ ਕਰ ਦੂੰਗਾ ਮੈਂ ਜਾਂਦੇ ਹੀ।
ਹਾਂ, ਘਰ ਜਾ ਕੇ ਕਰ ਦਿਓ, ਕੋਈ ਨਾ ਕੋਈ ਨਾ, ਠੀਕ ਹੈ। ਤੋ ਆਪਾਂ ਚੱਲਦੇ ਹਾਂ ਜੀ ਅੱਗੇ। ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚੋਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਰੌਣਕਾਂ ਹੀ ਰੌਣਕਾਂ ਮਿੱਤਰ ਪਿਆਰੋ। ਦੇਖੋ ਇੱਧਰ, ਇੱਧਰ ਦੇਖੋ ਕੋਟਕਪੂਰਾ ਦੀ ਸਬਜ਼ੀ ਮੰਡੀ ਦੀ ਚਹਿਲ ਪਹਿਲ। ਲਓ ਜੀ, ਇੱਧਰ ਰੇਹੜੇ ਵਾਲੇ ਆ ਤੇ ਸਬਜ਼ੀ ਖਰੀਦ ਕੇ ਘਰੋਂ ਮਤਲਬ ਵੱਖੋ ਵੱਖਰੇ ਪਿੰਡਾਂ ਸ਼ਹਿਰਾਂ ਵਿੱਚ ਇਹਨਾਂ ਨੇ ਜਾਣਾ ਹੈਗਾ, ਗਲੀ ਗਲੀ ਘੁੰਮਣੀ ਹੈਗੀ ਆ ਤੇ ਤਾਂਗੇ ਤੇ ਬਾਈ ਸਬਜ਼ੀ ਲੈ ਕੇ ਜਾ ਰਿਹਾ ਹੈਗਾ ਬਾਈ ਜੀ। ਤੇ ਇੱਧਰ ਦੁਕਾਨਦਾਰ ਬਾਈਆਂ ਨੇ ਆਪਣੀਆਂ ਦੁਕਾਨਾਂ ਸਜਾਈਆਂ ਹੋਈਆਂ ਤੇ ਜਿਹਦੇ ਜ਼ਰੀਏ ਇਹਨਾਂ ਨੇ ਆਪਣੇ ਘਰਾਂ ਦਾ ਜਿਹੜਾ ਉਹ ਗੁਜ਼ਾਰਾ ਉਹ ਕਰਨਾ ਹੈਗਾ। ਤੇ ਲਓ ਜੀ, ਆਪਾਂ ਹੈਗੇ ਆ ਵਾਪਸੀ ਦੇ ਰੁੱਖ ਵੱਲ ਤੇ ਵਾਪਸੀ ਦਾ ਆਉਂਦੇ ਹੋਏ ਆਪਾਂ ਉੱਥੇ ਹੀ ਫੇਰ ਆ ਗਏ ਹੈਗੇ ਆ ਰੋਜ਼ਾਨਾ ਦੀ ਤਰ੍ਹਾਂ। ਤੇ ਆ ਇਹਨਾਂ ਦੀ ਦੁਕਾਨ ਹੈਗੀ ਆ ਤੇ ਜਿੱਥੋਂ ਤੁਸੀਂ ਚਾਹ ਪੀ ਸਕਦੇ ਹੋ, ਜਿਹੜਾ ਪ੍ਰਸ਼ਾਦੇ ਛਕ ਸਕਦੇ ਹੋ, ਤੇ ਨਾਲੋਂ ਨਾਲ ਇਹ ਜੂਸ ਵਾਲੇ ਬਾਈਆਂ ਦੇ ਲਈ ਜਿਹੜਾ ਉਹ ਕਿੰਨੂ ਆ ਜਿਹੜੇ ਸੰਤਰੇ ਉਹ ਇੱਥੋਂ ਛਿੱਲਦੇ ਹੈਗੇ ਆ ਤੇ ਮਿਹਨਤ ਇਹ ਆਪਣੀ ਜਿਹੜੀ ਉਹ ਕਰਦੇ ਹੈਗੇ। ਤੇ ਅੱਗੇ ਚੱਲਾਂਗੇ ਜੀ ਆਪਾਂ, ਅੱਗੇ ਚੱਲ ਕੇ ਬਾਈਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜੋ ਆਪਣੇ ਨਾਲ ਕਰਨਗੇ। ਕੀ ਹਾਲ ਆ ਬਾਈ ਜੀ?
ਠੀਕ ਆ ਜੀ ਮਹਾਰਾਜ ਬਾਈ ਜੀ।
ਹੋਰ ਠੀਕ ਹੋ?
ਬਹੁਤ ਹੀ ਵਧੀਆ ਜੀ।
ਚੰਗਾ ਚੱਲ ਰਿਹਾ ਕੰਮ?
ਹਾਂ, ਠੀਕ ਆ ਵਾ, ਕਿਰਪਾ ਜੀ।
ਠੀਕ ਹੈ ਜੀ, ਸ਼ੁਕਰੀਆ। ਲਓ ਜੀ ਮਿੱਤਰ ਪਿਆਰੋ, ਵਾਪਸੀ ਤੇ ਆ ਗਏ ਹੈਗੇ ਆ, ਅਖੀਰ ਤੇ ਪਹੁੰਚ ਗਏ ਹੈਗੇ ਆ ਬਾਈ ਜੀ। ਤੇ ਇੱਧਰ ਆਂਟੀ ਦੇ ਕੋਲੇ ਆਪਾਂ ਫਿਰ ਉੱਥੇ ਹੀ ਆ ਗਏ ਹੈਗੇ ਆ, ਰੋਜ਼ਾਨਾ ਵਾਲੀ ਆਂਟੀ, ਜਿੱਥੇ ਚਾਹ ਤੇ ਪਰੌਂਠੇ ਆ, ਦੋ ਪਰੌਂਠੇ ਆ ਤੇ ਅੱਜ ਦਾਲ ਮੂੰਗੀ ਦੀ ਬਣਾਈ ਹੈਗੀ ਤੇ ਇੱਧਰ ਚਾਹ ਜਿਹੜੀ ਉਹ ਬਣ ਰਹੀ ਹੈਗੀ ਆ। ਤੇ ਆਂਟੀ ਨੇ ਪਤੀਲਾ ਧਰ ਦਿੱਤਾ ਹੈਗਾ ਭੱਠੀ ਦੇ ਉੱਤੇ ਤੇ ਇਸ ਤੋਂ ਪਹਿਲਾਂ ਕੁੱਕਰ ਦੀ ਸੀਟੀ ਵੱਜ ਰਹੀ ਸੀ। ਆ ਤੁਸੀਂ ਦੇਖ ਸਕਦੇ ਹੋ ਸਟੀਮ ਆ ਜਿਹੜੀ ਉਹ ਨਿਕਲ ਰਹੀ ਹੈਗੀ ਆ ਕੁੱਕਰ ਦੇ ਵਿੱਚੋਂ, ਤੇ ਜਿਹਦੇ ਵਿੱਚ ਦਾਲ ਬਣਾਈ ਹੈਗੀ। ਆਂਟੀ ਪਰੌਂਠੇ ਬਣਾਉਂਦੇ ਹੈਗੇ ਆ ਬਹੁਤ ਸਵਾਦ, ਤੇ ਤੁਸੀਂ ਇੱਥੋਂ ਪਰੌਂਠੇ ਜਿਹੜੇ ਛਕ ਸਕਦੇ ਹੋ। ਜੇ ਤੁਹਾਨੂੰ ਭੁੱਖ ਲੱਗੀ ਆ ਤਾਂ ਆਪਣੇ ਪੇਟ ਦੀ ਜਿਹੜੀ ਭੁੱਖ ਆ ਉੱਥੋਂ ਆ ਕੇ ਆਂਟੀ ਦੇ ਕੋਲੋਂ ਜਿਹੜੀ ਉਹ ਮਿਟਾ ਸਕਦੇ ਹੈਗੇ ਹੋ। ਤੇ ਲਓ ਜੀ, ਆਪਾਂ ਹੁਣ ਵਾਪਸੀ ਤੇ ਹੈਗੇ ਆ ਤੇ ਇੱਧਰ ਆ ਗਏ ਆ ਅੰਕਲ ਜੀ ਹੋਰਾਂ ਦੇ ਕੋਲ। ਤੇ ਲਓ ਜੀ ਮਿੱਤਰ ਪਿਆਰੋ, ਅੰਕਲ ਜੀ ਬਿਜੀ ਨੇ ਇਸ ਵਕਤ, ਇਹਨਾਂ ਕੋਈ ਨਹੀਂ ਕਸਟਮਰ ਇਹਨਾਂ ਦੇ ਆ ਗਏ ਹੈਗੇ ਆ। ਤੇ ਲਓ ਜੀ, ਇੱਥੇ ਬਾਈ ਦੇ ਕੋਲੇ ਆ ਗਏ। ਕੀ ਹਾਲ ਆ ਬਾਈ?
ठीक है जी।
ਠੀਕ ਹੋ?
हाँ जी।
ਕੀ ਭਾਅ ਕਰਤਾ?
अब मटर है 60 है जी, लहसुन 80 है, गाजर 40 है, मूली 20 है, आलू 100 का 5 किलो।
ਲਸਣ 80 ਹੈ, ਗਾਜਰ 40 ਹੈ, ਮੂਲੀ 20 ਹੈ, ਆਲੂ 100 का 5 ਕਿਲੋ। ਓਕੇ ਜੀ, ਸ਼ੁਕਰੀਆ, ਧੰਨਵਾਦ। ਲਓ ਜੀ ਮਿੱਤਰ ਪਿਆਰਿਓ, ਆਪਾਂ ਹੁਣ ਅਖੀਰ ਤੇ ਆ ਤੇ ਉਹ ਜੂਸ ਵਾਲਾ ਬਾਈ ਆਪਾਂ ਨੂੰ ਨਜ਼ਰ ਆ ਰਿਹਾ। ਜੂਸ ਵਾਲੇ ਬਾਈ ਦੇ ਕੋਲੇ ਵੀ ਜਾਵਾਂਗੇ ਤੇ ਜਾ ਕੇ ਤੁਹਾਨੂੰ ਦੱਸਾਂਗੇ ਬਾਈ ਕਿੰਨੇ ਦਾ ਗਲਾਸ ਪਿਆਉਂਦਾ ਬਾਈ। ਮਿੱਤਰ ਪਿਆਰਿਓ, ਇਹ ਬਾਈ ਗਲਾਸ ਪਿਆਉਂਦਾ ਹੈਗਾ 20 ਦਾ ਗਲਾਸ। ਲਓ ਜੀ, ਗਲਾਸ ਦਾ ਸਾਈਜ਼ ਵੀ ਤੁਹਾਨੂੰ ਚੈੱਕ ਕਰਾਵਾਂਗੇ ਤੇ ਮੈਂ ਕਈ ਵਾਰੀ ਪੀਤਾ ਵੀ ਹੈਗਾ, ਲਾਈਵ ਦੇ ਵਿੱਚ ਵੀ ਖੜ ਕੇ ਪੀਤਾ। ਤੇ ਬਾਈ 20 ਦਾ ਗਲਾਸ ਬਣਾਉਂਦਾ ਤੇ ਗਲਾਸ ਜੂਸ ਬਹੁਤ ਸਵਾਦ ਹੁੰਦਾ, ਬਹੁਤ ਟੇਸਟੀ ਹੁੰਦਾ। ਇਹੀ ਗਲਾਸ ਤੁਹਾਨੂੰ ਬਾਜ਼ਾਰ ਦੇ ਵਿੱਚੋਂ 50 ਤੋਂ 60 ਰੁਪਈਆਂ ਦਾ ਮਿਲਣਾ ਹੈਗਾ। ਤੇ ਇੱਥੇ ਬਾਈ ਨੇ ਜਿਹੜਾ ਉਹ ਜੂਸ ਦਾ ਜਿਹੜਾ ਗਲਾਸ ਲਾਇਆ ਹੈਗਾ 20 ਰੁਪਈਆਂ ਦਾ, ਜਿੱਥੋਂ ਤੁਸੀਂ ਕੋਟਕਪੂਰਾ ਦੀ ਮੰਡੀ ਦੇ ਵਿੱਚੋਂ 20 ਰੁਪਈਆਂ ਦਾ ਗਲਾਸ, ਉਹ ਸਾਹਮਣੇ ਮੋਗਾ ਰੋਡ ਆ ਜੀ, ਮੋਗਾ ਰੋਡ ਤੋਂ ਜਦੋਂ ਗੇਟ ਵੜੋਗੇ ਤਾਂ ਸਾਹਮਣੇ ਆ ਚੌਂਕ ਦੇ ਕੋਲੇ ਆ ਨੁੱਕੜ ਤੇ ਬਾਈ ਦੀ ਜਿਹੜੀ ਦੁਕਾਨ ਤੁਹਾਨੂੰ ਮਿਲ ਜਾਊਗੀ। ਇੱਥੇ ਦੋ ਜਣਿਆਂ ਦੀਆਂ ਦੁਕਾਨਾਂ ਲੱਗੀਆਂ ਹੁੰਦੀਆਂ, ਉਹ ਬਾਈ ਦੂਸਰਾ ਅੱਜ ਆਇਆ ਨਹੀਂ ਹੈਗਾ। ਤੇ ਇੱਥੇ ਰੋਜ਼ਾਨਾ ਹੀ ਤੁਸੀਂ 20 ਰੁਪਏ ਦਾ ਗਲਾਸ ਆ ਜਿਹੜਾ ਉਹ ਪੀ ਸਕਦੇ ਹੋ। ਤੇ ਹੁਣ ਆਪਾਂ ਕਰਾਂਗੇ ਸਮਾਪਤੀ ਬਾਈ ਜੀ। ਅਖੀਰ ਤੇ ਤੁਹਾਨੂੰ ਬੇਨਤੀ ਆ ਕਿ ਚੈਨਲ ਨੂੰ ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ ਤੇ ਨਾਲੋਂ ਨਾਲ ਵੀਡੀਓ ਨੂੰ ਸ਼ੇਅਰ ਆ ਜਿਹੜਾ ਉਹ ਜ਼ਰੂਰ ਕਰ ਦਿਓ। ਤੇ ਬਾਈ ਜੀ ਨਾਲੋਂ ਨਾਲ ਆਪਣਾ ਇੱਕ ਚੈਨਲ ਹੋਰ ਆ Dhilwan Television, ਜਿਹੜਾ ਕਿ ਆਪਾਂ ਹਰ ਰੋਜ਼ ਸਵੇਰੇ 7:30 ਵਜੇ ਇੱਥੋਂ ਲਾਈਵ ਕਰਦੇ ਹਾਂ। ਤੁਹਾਨੂੰ ਤੂੜੀ ਦੀ ਬੋਲੀ ਦੀ ਜਾਣਕਾਰੀ ਦਿੰਦੇ ਹਾਂ, ਕੀ ਕੀ ਤੂੜੀ ਦੇ ਭਾਅ ਚੜ੍ਹੇ ਤੇ ਕੀ ਗਿਰਾਵਟ ਆਈ। ਤੇ ਉਸ ਤੋਂ ਬਾਅਦ ਆਪਾਂ ਇਹ ਚੈਨਲ ਤੋਂ Surinder Dhilwan ਤੋਂ ਲਾਈਵ ਕਰਦੇ ਹੈਗੇ ਆ, ਜਿਹਦੇ ਨਾਲ ਤੁਸੀਂ ਇਸ ਟਾਈਮ ਤੇ ਜੁੜ ਚੁੱਕੇ ਹੋ। ਤੇ ਇੱਕ ਚੈਨਲ ਹੋਰ ਆਪਣਾ ਗੁਰਬਾਣੀ ਦੀ ਰੋਸ਼ਨੀ, ਜਿਹੜਾ ਆਪਾਂ ਸਵੇਰੇ ਸਵੇਰੇ ਸਭ ਤੋਂ ਪਹਿਲਾਂ ਉੱਠ ਕੇ 5:30 4 ਵਜੇ ਜਾਂਦੇ ਹਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਤੋਂ ਲਾਈਵ ਕਰਦੇ ਹਾਂ। ਗੁਰਦੁਆਰਾ ਸਾਹਿਬ ਗੋਦਾਵਰੀ ਸ਼ਹਿਰ ਪਾਤਸ਼ਾਹੀ ਦਸਵੀਂ, ਜਿਹੜਾ ਕਿ ਇਤਿਹਾਸਕ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸਾਹਿਬ ਬਸਤਰ ਸਥਾਨ, ਦੋ ਗੁਰਦੁਆਰਾ ਦੋਨੇ ਇਤਿਹਾਸਕ ਗੁਰਦੁਆਰੇ ਆ ਤੇ ਇਹਨਾਂ ਦੀ ਆਪਣੀ ਇੱਕ ਮਹੱਤਤਾ ਏ ਤੇ ਉਹਨਾਂ ਦੇ ਇਤਿਹਾਸ ਤੇ ਆਪਾਂ ਉਸ ਗੁਰਬਾਣੀ ਚੈਨਲ ਤੇ ਜਿਹੜੀ ਉਹ ਗੱਲਬਾਤ ਆ, ਚਰਚਾ ਜਿਹੜੀ ਉਹ ਕਰਦੇ ਰਹਿੰਦੇ ਹੈਗੇ ਆ। ਤੇ ਤੁਸੀਂ ਉਸ ਗੁਰਬਾਣੀ ਦੀ ਰੋਸ਼ਨੀ, ਜਿਹੜਾ ਚੈਨਲ ਦਾ ਨਾਮ ਆ ਗੁਰਬਾਣੀ ਦੀ ਰੋਸ਼ਨੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ ਤੇ ਉਸ ਚੈਨਲ ਦੇ ਨਾਲ ਬਾਈ ਜੀ ਜੁੜ ਜਾਓ ਤੇ ਆਪਣੇ ਦਿਨ ਦੀ ਸ਼ੁਰੂਆਤ ਗੁਰਬਾਣੀ ਤੋਂ ਤੁਸੀਂ ਕਰ ਲਓ ਤਾਂ ਕਿ ਤੁਹਾਡਾ ਦਿਨ ਆ ਜਿਹੜਾ ਬਹੁਤ ਵਧੀਆ ਜਾਵੇ। ਤੇ ਫਿਰ ਇੱਕ ਚੈਨਲ ਹੋਰ ਆ ਜੀ ਆਪਣਾ, ਜਿਹਦਾ ਨਾਮ ਹੈ ਢਿਲਵਾਂ ਸਿਨੇਮਾ ਪ੍ਰੋਡਕਸ਼ਨ। ਤੁਹਾਨੂੰ ਦੱਸ ਦੇਵਾਂ ਕਿ ਇਹ ਚੈਨਲ ਆ ਜਿਹੜਾ, ਇਹ ਚੈਨਲ ਤੇ ਸਭ ਤੋਂ ਪਹਿਲਾਂ ਆਪਾਂ ਫਿਲਮਾਂ ਪਾਉਂਦੇ, ਅਪਲੋਡ ਕਰਦੇ ਹੁੰਦੇ ਸੀਗੇ, ਫਿਲਮਾਂ, web series, comedy movie, serious topic ਤੇ ਫਿਲਮਾਂ। ਰੀਯੂਜ਼ ਕੰਟੈਂਟ ਆਉਣ ਦੇ ਕਾਰਨ ਆਪਾਂ ਇਹ ਚੈਨਲ ਕੁਝ ਸਮੇਂ ਲਈ ਬੰਦ ਕੀਤਾ ਸੀ ਤੇ ਦੁਬਾਰੇ ਸ਼ੁਰੂ ਕੀਤਾ ਤੇ ਸਾਰੇ ਜਿਹੜੀਆਂ ਫਿਲਮਾਂ ਆਪਾਂ ਇਹ ਤੋਂ ਡਿਲੀਟ ਕਰ ਦਿੱਤੀਆਂ। ਤੇ ਇਸ ਕਰਕੇ ਆਪਾਂ ਹੁਣ ਇਹ ਚੈਨਲ ਸਬਜ਼ੀਆਂ ਜਿਹੜੀਆਂ ਉਹ ਰੇਟ ਤੁਹਾਨੂੰ ਸਬਜ਼ੀ ਮੰਡੀ ਦੇ ਵਿੱਚੋਂ, ਕੋਟਕਪੂਰਾ ਦੀ ਸਬਜ਼ੀ ਮੰਡੀ ਵਿੱਚੋਂ ਦਿਖਾਉਂਦੇ ਹੈਗੇ ਆ। ਤੇ ਨਵਾਂ ਚੈਨਲ ਸ਼ੁਰੂ ਕੀਤਾ ਜਿਹਦਾ ਨਾਂ ਹੈਗਾ ਢਿਲਵਾਂ ਸਿਨੇਮਾ ਪ੍ਰੋਡਕਸ਼ਨ, ਜਿੱਥੇ ਤੁਸੀਂ ਫਿਲਮਾਂ ਦੇਖ ਸਕਦੇ ਹੋ, ਕਮੇਡੀ ਫਿਲਮਾਂ ਦੇਖ ਸਕਦੇ ਹੋ, ਵੈਬ ਸੀਰੀਜ਼ ਦੇਖ ਸਕਦੇ ਹੋ। ਤੇ ਅਸੀਂ ਟੀਮ ਬਣਾ ਰਹੇ ਹਾਂ ਬਾਈ ਜੀ, ਜੇ ਤੁਹਾਨੂੰ ਐਕਟਿੰਗ ਦਾ ਸ਼ੌਂਕ ਆ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਨੰਬਰ ਸਾਡਾ ਦਿੱਤਾ ਹੋਇਆ ਚੈਨਲ ਦੇ ਵਿੱਚ, ਜਿੱਥੋਂ ਤੁਸੀਂ ਲੈ ਸਕਦੇ ਹੋ। ਤੇ ਦੱਸ ਵੀ ਦਈਏ, 8847755563, 8847755563, ਤੁਸੀਂ ਸਾਡਾ ਨੰਬਰ ਲੈ ਸਕਦੇ ਹੋ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਅਸੀਂ ਟੀਮ ਬਣਾਉਣ ਜਾ ਰਹੇ ਹਾਂ ਤੇ ਅਸੀਂ ਫਿਲਮਾਂ ਜਿਹੜੀਆਂ ਉਹ ਸ਼ੂਟ ਕਰਿਆ ਕਰਾਂਗੇ। ਇੱਥੋਂ ਤੁਹਾਨੂੰ Surinder Dhilwan, sorry, Dhilwan cinema production ਤੋਂ ਤੁਹਾਨੂੰ ਫਿਲਮਾਂ ਮਿਲ ਜਾਇਆ ਕਰਨਗੀਆਂ। ਸੋ ਇਸ ਕਰਕੇ ਚਾਰੋਂ ਚੈਨਲਾਂ ਦੇ ਨਾਂ ਦੁਬਾਰੇ ਲੈ ਲਈਏ: Surinder Dhilwan, Dhilwan Television ਤੇ ਗੁਰਬਾਣੀ ਦੀ ਰੋਸ਼ਨੀ ਤੇ ਨਾਲੋਂ ਨਾਲ ਜੀ ਢਿਲਵਾਂ ਸਿਨੇਮਾ ਪ੍ਰੋਡਕਸ਼ਨ। ਇਹ ਚਾਰ ਚੈਨਲ ਆ ਜੀ, ਇਹਨਾਂ ਚਾਰੋਂ ਚੈਨਲਾਂ ਦੇ ਨਾਲ ਜੁੜ ਜਾਓ, ਬੇਨਤੀ ਆ। ਤੇ ਅਖੀਰ ਤੇ ਆਪਾਂ ਕਰਦੇ ਹਾਂ ਜੀ ਸਮਾਪਤੀ। ਤੋਂ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ ਨੂੰ ਇਸੇ ਜਗ੍ਹਾ ਤੇ ਇਸੇ ਟਾਈਮ। ਸ਼ੁਕਰੀਆ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ।